ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਉਪਦੇਸ਼ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀ ਅਸਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਭਲਕੇ ਉਦਮ ਕਰੇ ਪ੍ਰਭਾਤੀ, ਇਸ਼ਨਾਨ ਕਰਾਏ ਅੰਮ੍ਰਿਤ ਸਰਣ ਆਵੈ। ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ, ਚਿੜੀ ਚੌਕੀ ਪਫੁੱਟੀ ਵਗਣ ਬਹੁਤ ਤਰੰਗ, ਅਚਰਜ ਰੂਪ ਸੰਤਨਾ ਚ ਨਾਨਕ ਨਾਮ ਹੈ ਰੰਗ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਪੰਜ ਭੂਤਕ ਸਰੀਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਹੈ। ਤੇ ਅੰਮ੍ਰਿਤ ਵੇਲੇ ਦੇ 5:15 ਹੋ ਚੁੱਕੇ ਹਨ ਜੀ। ਅੱਜ ਅੰਗਰੇਜ਼ੀ ਮਹੀਨੇ ਦੀ 4 ਸਤੰਬਰ 2024 ਸਨ ਹੈ, ਬੁੱਧਵਾਰ ਦਾ ਦਿਹਾੜਾ ਹੈ ਜੀ। ਦੇਸੀ ਮਹੀਨੇ ਦੀ ਅੱਜ 20 ਭਾਦਰੋਂ ਬਿਕਰਮੀ ਸੰਮਤ 2081 ਹੈ, ਭਾਦਰੋਂ ਸੁਦੀ ਏਕਮ ਹੈ ਜੀ। ਅੱਜ ਸੂਰਜ ਚੜ੍ਹਨ ਦਾ ਸਮਾਂ 6:09, ਅਸਤ ਹੋਣ ਦਾ ਸਮਾਂ 6:45 ਦਾ ਹੈ। ਟੋਟਲ ਦਿਨ ਦਾ ਸਮਾਂ 12 ਘੰਟੇ ਤੇ 36 ਮਿੰਟ ਦਾ ਹੈ। ਤੇ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਜੋ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹੈ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ, ਆਲਸ ਨਿੰਦਰਾ ਦਾ ਤਿਆਗ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਜੀ ਤੇ ਇਸ ਸਮੇਂ ਨੂੰ ਸੁਭਾਇਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਧਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੈਡੀ ਬੰਦਸ ਮੈਂ ਕੋਇ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਕੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਹਰ ਨਾਮ ਧਨ ਨਿਰਮਲ ਅਤਿ ਅਪਾਰ, ਗੁਰ ਕੈ ਸ਼ਬਦ ਪਰੇ ਭੰਡਾਰ। ਨਾਮ ਧਨ ਬਿਨ ਹੋਰ ਸਭ ਬਿਖ ਜਾਣ, ਮਾਇਆ ਮੋਹਿ ਜਲੈ ਅਭਿਮਾਨ। ਗੁਰਮੁਖ ਹਰ ਰਸ ਚਾਖੈ ਕੋਈ, ਤੇ ਸਦਾ ਆਨੰਦ ਹੋਵੈ ਦਿਨ ਰਾਤੀ। ਪੂਰੇ ਭਾਗ ਪ੍ਰਾਪਤ ਹੋਏ ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਏ, ਜੋ ਚਾਖੈ ਸੋ ਨਿਰਮਲ ਹੋਏ। ਨਿਰਮਲ ਨਾਮ ਹਉਮੈ ਮਲ ਧੋਏ, ਸਾਚੀ ਭਗਤ ਸਦਾ ਸੁਖ ਹੋਏ। ਹਰਿ ਰਸ ਚਾਖਿਆ ਸੋ ਹਰ ਜਨ ਲੋਗ, ਤਿਸ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ, ਹਰਿ ਨਾਮ ਜਪੈ ਹਰਿ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੋਇ ਬਿਲ ਲਾਏ, ਅਨਦਿਨ ਦਾਜਹਿ ਸਾਂਤ ਨ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ, ਨਾਨਕ ਨਾਮ ਸੰਤ ਸੁਖ ਪਾਏ। ਬਿਨ ਸਤਿਗੁਰ ਸਭ ਮੋਇ ਬਿਲ ਲਾਏ, ਅਨਦਿਨ ਦਾਜੈ ਸਾਂਤ ਨ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ, ਨਾਨਕ ਨਾਮ ਸੰਤ ਸੁਖ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸਦਾ ਸਦਾ ਆਤਮ ਪ੍ਰਗਾਸ, ਸਾਧ ਸੰਗਤ ਹਰਿ ਚਰਨ ਨਿਵਾਸ। ਰਾਮ ਨਾਮ ਨਿਤ ਜਪ ਮਨ ਮੇਰੇ, ਸੀਤਲ ਸਾਂਤ ਸਦਾ ਸੁਖ ਪਾਵਾ ਹੈ। ਕਿਲਵਿਖ ਜਾਹੇ ਫਭੇ ਮਨ ਤੇਰੇ ਰਹਾਉ। ਕਹ ਨਾਨਕ ਜਗ ਪੂਰਨ ਕਰਮ, ਸਤਿਗੁਰ ਭੇਟੇ ਪੂਰਨ ਪਾਰ ਬ੍ਰਹਮ। ਕਹ ਨਾਨਕ ਜਾ ਕੇ ਪੂਰਨ ਕਰਮ, ਸਤਿਗੁਰ ਭੇਟੇ ਪੂਰਨ ਪਰਬ੍ਰਹਮ। ਦੂਜੇ ਘਰ ਕੇ ਚੌਤੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਮੈਂ ਨਹੀਂ ਕਛ ਹੋ ਨਹੀਂ, ਕਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰਹੁ ਕਿਛ ਮਿਹਰ ਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰ ਪਰਤਪੈ, ਭੀਤਰ ਵਗੈ ਕਾਤੀ। ਪ੍ਰਣਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇ, ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ। ਅੱਜ ਦਾ ਪਾਵਨ ਸ਼ਬਦ ਸਾਡੀ ਝੋਲੀ ਪਾ ਕੇ ਨਿਵਾਜਣਾ ਕੀਤਾ ਹੈ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਗੁਰੂ ਨਾਨਕ ਦੀ ਗੱਦੀ ਦੇ ਪੰਜਵੇਂ ਵਾਰਸ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਆਸਾ ਰਾਗ ਦਾ 34 ਨੰਬਰ ਸ਼ਬਦ, ਜੋ ਕਿ ਦੂਜੇ ਘਰ ਦਾ ਅਖੀਰਲਾ ਸ਼ਬਦ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 378 ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਮਨ ਨੂੰ ਸਮਝਾਣਾ ਕਰਦੇ ਨੇ, ਮਨ ਨੂੰ ਸੰਬੋਧਨ ਕਰਦਿਆਂ ਹੋਇਆਂ ਸਤਿਗੁਰੂ ਸਾਨੂੰ ਅਕਲ ਦਿੰਦਿਆਂ ਹੋਇਆਂ ਸਮਝਾ ਰਹੇ ਨੇ ਵੀ ਕੀ ਕਰਨਾ ਹੈ ਇਸ ਸੰਸਾਰ ਵਿੱਚ, ਕੀ ਨਹੀਂ ਕਰਨਾ। ਭਜ ਮਨ ਮੇਰੇ ਹਰਿ ਏਕੋ ਨਾਮ। ਮਨ ਨੂੰ ਇੱਥੇ ਤੱਕ ਤਾੜਨਾ ਕਰਦੇ ਨੇ, ਹੇ ਮੇਰੇ ਮਨਾ, ਭਜਨਾ ਕਰ, ਸਿਮਰਨਾ ਕਰ, ਜਪਣਾ ਕਰ, ਕੀ? ਹਰਿ ਏਕੋ ਨਾਮ। ਇੱਕ ਨਾਮ ਨੂੰ ਜਪ, ਇੱਕ ਪਰਮਾਤਮਾ ਦੇ ਸਿਮਰਨ ਨੂੰ ਕਰ, ਹੋਰ ਕੁਝ ਵੀ ਇਸ ਤੋਂ ਤੋੜ ਦੇਵਣ ਵਾਲਾ ਨਹੀਂ ਹੈ।
ਜਿਸ ਤੇ ਤੂੰ ਮਾਣ ਕਰਦਾ ਉਹ ਵੀ ਇੱਥੇ ਰਹਿਣ ਵਾਲਾ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਨੇ, ਪਾਵਨ ਬਾਣੀ ਨੇ ਕਿਹਾ ਹੈ, ਕਬੀਰ ਕੌਡੀ ਕੌਡੀ ਜੋੜ ਕੇ ਜੋਰੇ ਲੱਖ ਕਰੋੜ, ਚਲਤੀ ਬਾਰਣਾ ਕੱਛ ਮਿਲਿਓ ਲਈ ਲੰਗੋਟੀ ਤੋੜ। ਅਖੀਰ ਵੇਲੇ ਕੱਖ ਨਹੀਂ ਮਿਲਦਾ। ਕੋਡੀ ਕੋਡੀ ਜੋੜ ਕੇ ਕਰੋੜਾਂ ਜੋੜ ਲੈ ਚਾਹੇ, ਪਰ ਅਖੀਰ ਵੇਲੇ ਸਤਿਗੁਰੂ ਕਹਿੰਦੇ ਨੇ ਇਹਦੇ ਚੋਂ ਕੋਈ ਵੀ ਸਹਾਈ ਹੋਣ ਵਾਲਾ ਨਹੀਂ ਹੈ। ਰਾਮ ਨਾਮ ਨਿਤ ਜਪ ਮਨ ਮੇਰੇ, ਰਮੇ ਹੋਏ ਪਰਮਾਤਮਾ ਦਾ ਜਿਹੜਾ ਨਾਮ ਹੈ ਨਿਤ, ਇੱਕ ਦਿਨ ਨਹੀਂ, ਦੋ ਦਿਨ ਨਹੀਂ। ਹੁਣ ਕਿੱਥੇ ਮੇਰੇ ਵਰਗੇ ਸ਼ੰਕਾ ਕਰ ਲੈਂਦੇ ਜੀ ਨਿਤ ਜਪਣ ਦੀ ਕੀ ਲੋੜ ਹੈ ਭਾਈ? ਨਿਤ ਰੋਜ਼ਾਨਾ ਆਪਾਂ ਰੋਟੀ ਖਾਂਦੇ ਹਾਂ, ਜਲ ਪਿੰਡ ਛਕਣਾ ਕਰਦੇ ਹਾਂ, ਕੀ ਲੋੜ ਹੈ? ਫਿਰ ਨਿਤ ਇਸ਼ਨਾਨ ਦੀ ਵੀ ਕੀ ਲੋੜ ਹੈ? ਜਿਵੇਂ ਰੋਟੀ ਨਾ ਖਾਇਆ ਬੰਦਾ ਜਿਉਂਦਾ ਜ਼ਿਆਦਾ ਟਾਈਮ ਸਮਾਂ ਨਹੀਂ ਰਹਿ ਸਕਦਾ, ਪਾਣੀ ਪੀਤੇ ਬਿਨਾਂ ਕੁਝ ਕੁ ਦਿਨ ਰਹਿ ਸਕਦਾ ਪਰ ਜ਼ਿਆਦਾ ਸਮਾਂ ਨਹੀਂ ਰਹਿ ਸਕਦਾ, ਇਸ਼ਨਾਨ ਕੀਤੇ ਬਿਨਾਂ ਰਹਿਣ ਨੂੰ ਰਹਿ ਸਕਦਾ ਪਰ ਬਦਬੂ ਆਉਣ ਲੱਗ ਜਾਏਗੀ, ਸਰੀਰ ਗਲਣਾ ਸ਼ੁਰੂ ਹੋ ਜਾਏਗਾ। ਜਿਵੇਂ ਹਰੇਕ ਚੀਜ਼ ਦੀ ਲੋੜ ਹੈ ਤੇ ਮਨ ਨੂੰ ਵੀ ਖੁਰਾਕ ਦੀ ਲੋੜ ਹੈ। ਤਨ ਦੀ ਖੁਰਾਕ ਖਾ ਲੈਂਦਾ ਭਾਈ, 36 ਤਰ੍ਹਾਂ ਦੇ ਪਦਾਰਥ ਖਾਂਦਾ ਸਾਰੀ ਜ਼ਿੰਦਗੀ, ਪਰ ਮਨ ਤਾਂ ਭੁੱਖਾ ਹੈ, ਮਨ ਭੁੱਖਾ ਹੈ ਪਰਮਾਤਮਾ ਦੇ ਨਾਮ ਤੋਂ ਬਿਨਾਂ। ਇਸੇ ਲਈ ਸਤਿਗੁਰਾਂ ਨੇ ਕਿਹਾ ਜਿਵੇਂ ਤੇਰੇ ਲਈ ਹਰੇਕ ਚੀਜ਼ ਲੋੜਵੰਦ ਹੈ, ਐਸ਼ੋ ਵਰਗ, ਧਨ ਦੌਲਤ, ਧੀਆਂ ਪੁੱਤਰ, ਅੰਨ, ਜਲ, ਹਵਾ, ਸਭ ਕੁਝ ਲੋੜਵੰਦ ਹੈ। ਇਸੇ ਤਰ੍ਹਾਂ ਮਨ ਲਈ ਨਾਮ ਵੀ ਜ਼ਰੂਰੀ ਹੈ, ਨਾਮ ਵੀ ਲੋੜਵੰਦ ਹੈ। ਹੁਣ ਕਹਾਂਗੇ ਜੀ ਨਾਮ ਦੀ ਕੀ ਲੋੜ ਹੈ? ਉਹ ਭਾਈ ਫਿਰ ਸਾਹ ਲੈਣ ਦੀ ਵੀ ਕੀ ਲੋੜ ਹੈ? ਸਾਹ ਵੀ ਨਾ ਲੈਣਾ, ਕਿਉਂਕਿ ਸਾਹ ਲਵਾਂਗੇ ਤਾਂ ਹਾਰਟ ਬੀਟ ਚੱਲੇਗੀ, ਨਹੀਂ ਤਾਂ ਹਾਰਟ ਬੀਟ ਬੰਦ ਹੈ, ਬਲੱਡ ਸਰਕੂਲੇਸ਼ਨ ਬੰਦ ਹੋ ਜਾਏਗਾ, ਵਾਜਾ ਪਵਨ ਆਖੇ ਸਭ ਜਾਏ। ਤੇ ਫਿਰ ਸਤਿਗੁਰੂ ਕਹਿੰਦੇ ਨੇ ਜੇ ਹਵਾ ਡੇਲੀ ਸਾਹ ਲੈਣਾ ਨਾ, ਇੱਕ ਦਿਨ ਦੇ ਵਿੱਚ ਮਨੁੱਖ 24,000 ਸਵਾਸ ਖਰਚਤ ਕਰਦਾ ਹੈ, 24,000 ਸਵਾਸ ਲੈਂਦਾ ਛੱਡਦਾ, ਉਹ ਇੱਕ ਹੀ ਸਵਾਸ ਦਾ ਮੁੱਲ ਲੱਖਾਂ 'ਚ ਪੈ ਜਾਂਦਾ ਹੈ। 24,000 ਡੇਲੀ ਦੇ ਸਵਾਸ ਖਰਚਤ ਕਰਦੇ ਆ, ਈਰਖਾ ਨਿੰਦਿਆ ਦਵੈਸ਼ ਚੁਗਲੀ ਵਿੱਚ ਕੀ ਫਾਇਦਾ ਤੇਰਾ?
ਸਤਿਗੁਰੂ ਕਹਿੰਦੇ ਨੇ ਇਹ ਤੇਰਾ ਇੱਕ ਇੱਕ ਸਵਾਸ ਦਾ ਤੈਨੂੰ ਨਿਰਣਾ ਦੇਣਾ ਪਏਗਾ। ਲੇਖਾ ਦੇਣਾ ਸੁਹੇਲਾ ਜੋ ਦਿਲ ਸੂਚੀ ਹੋਏ, ਉਹ ਸਾਚੇ ਦੀਵਾਨ ਮੈਂ ਪੱਲਾ ਨਾ ਪਕੜਿਆ ਕੋਈ। ਉੱਥੇ ਕਿਸੇ ਨੇ ਪੱਲਾ ਨਹੀਂ ਫੜਨਾ। ਹੁਣ ਮੇਰੇ ਵਰਗਾ ਕਹਿ ਦੇਗਾ ਜੀ ਧੀਆਂ ਪੁੱਤਰ, ਸਤਿਗੁਰੂ ਕਹਿੰਦੇ ਨੇ ਆਓ ਵੀ ਤੈਨੂੰ ਦੱਸ ਦਿੰਦੇ ਆ। ਸਤਿਗੁਰੂ ਕਹਿੰਦੇ ਆ ਜਾ ਦੱਸ, ਸੁਣ ਧਿਆਨ ਨਾਲ। ਬਹੁ ਪਰਪੰਚ ਕਰ ਪਤ ਤਨ ਲਿਆਵੈ, ਸੁਤ ਦਾਰਾ ਪਹਿ ਆਣ ਲੁਟਾਵੈ। ਬਚਨ ਦੇਖਣਾ ਸਤਿਗੁਰੂ ਦੇ ਕਿੱਡੇ ਕਮਾਲ, ਬਾ ਕਮਾਲ ਦੇ। ਸੁਤ ਦਾਰਾ ਪਹਿ ਆਣ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਕਹਿਣ ਦਾ ਮਤਲਬ ਬਹੁਤ ਪਰਪੰਚ ਕਰਦਾ, ਬਹੁਤ ਪਖੰਡ ਕਰਦਾ, ਝੂਠ ਫਰੇਬ ਚੋਰੀ ਠੱਗੀ ਯਾਰੀ ਕਰਦਾ। ਸਭ ਨੂੰ ਪਤਾ ਅਸੀਂ ਕਿੰਨਾ ਕਿਹਦੇ ਨਾਲ ਕੀ ਕਰਦੇ ਹਾਂ, ਦੱਸਣ ਦੀ ਲੋੜ ਨਹੀਂ, ਸਵੈ ਪੜਚੋਲ ਦੀ ਲੋੜ ਹੈ ਸਾਨੂੰ। ਕਦੇ ਆਪਣੇ ਮਨ ਨੂੰ ਇੱਕ ਪਾਸੇ ਤੇ ਗੁਰੂ ਨਾਨਕ ਦੀ ਕਸਵੱਟੀ ਨੂੰ ਇੱਕ ਪਾਸੇ ਰੱਖ ਕੇ ਆਪਣੇ ਮਨ ਨੂੰ ਵਾਚਣਾ ਸ਼ੁਰੂ ਕਰ ਦਈਏ ਤੇ ਦਾਸ ਗਰੰਟੀ ਸਤਿਗੁਰੂ ਦੀ ਹਜ਼ੂਰੀ ਚ ਲੈਂਦਾ, ਉਸੇ ਦਿਨ ਤੋਂ ਬ੍ਰਹਮ ਅਵਸਥਾ ਵੱਲ ਨੂੰ ਕਦਮ ਪੁੱਟਣੇ ਸ਼ੁਰੂ ਹੋ ਜਾਣਗੇ ਸਾਡੇ। ਪਰ ਖੁਦ ਦੀ ਪੜਚੋਲ ਕਰੀਏ, ਮਨ ਦੀ ਨਾ ਮੰਨ ਕੇ ਹੋਇਆ ਗੁਰੂ ਨਾਨਕ ਦੀ ਮੰਨ ਕੇ ਦੇਖੀਏ ਤਾਂ ਸਹੀ। ਕਹਿੰਦੇ ਬਹੁਤ ਪ੍ਰਪੰਚ ਕਰਕੇ ਝੂਠ ਫਰੇਬ ਚੋਰੀ ਠੱਗੀ ਯਾਰੀ ਕਰਕੇ ਲੈਣਾ ਪੈਸੇ। ਸੁੱਤ ਧੀਆਂ ਪੁੱਤਰ, ਦਾਰਾ ਇਸਤਰੀ, ਸੁੱਤ ਦਾਰਾ ਪਹਿ ਆਣ ਲੁਟਾਵੈ। ਆਪਣੇ ਧੀਆਂ ਪੁੱਤਰਾਂ ਤੇ ਤੇ ਇਸਤਰੀ ਤੇ ਆ ਪੈਸੇ ਲੁਟਾ ਦਿੰਦਾ। ਲੁਟਾਣਾ ਗਿਆ ਸਤਿਗੁਰਾਂ ਨੇ, ਲੁਟਾਉਂਦਾ ਭਾਈ, ਕਿਸੇ ਦਾ ਨਾਮ ਨੋਟ ਨਹੀਂ ਕੀਤਾ। ਅਸੀਂ ਸਾਰੇ ਗ੍ਰਸਤੀ ਜੀਵ ਹਾਂ, ਕੋਈ ਵੀ ਹੋ ਸਕਦਾ ਸਾਡੇ ਚੋਂ। ਸੁੱਤ ਦਾਰਾ ਪਹਿ ਆਣ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਮੇਰੇ ਮਨਾ ਭੁੱਲ ਕੇ ਵੀ ਕਪਟ ਛਲ ਨਾ ਕਰੀ ਕਿਸੇ ਦੇ ਨਾਲ, ਕਿਉਂਕਿ ਤੂੰ ਛਲ ਮਨ ਕਰਕੇ ਕਰ ਰਹੇਗਾ, ਤੇਰੇ ਭਾਣੇ ਤੈਨੂੰ ਹੀ ਪਤਾ, ਉਹ ਪਤਾ ਭਾਵੇਂ ਬੇਸ਼ੱਕ ਤੈਨੂੰ ਹੈ, ਪਰ ਤੈਥੋਂ ਪਹਿਲਾਂ ਤੇਰੇ ਮਾਲਕ ਪਰਮਾਤਮਾ ਨੂੰ ਪਤਾ ਹੈ। ਇੰਨੇ ਤੇਰੇ ਸਾਹ ਨੇੜੇ ਨਹੀਂ ਜਿੰਨਾ ਉਹ ਤੇਰੇ ਨੇੜੇ ਪਰਮਾਤਮਾ ਦਾ ਲੇਖਾ ਜੋਖਾ ਪਿਆ। ਤੇ ਸਤਿਗੁਰੂ ਕਹਿੰਦੇ ਨੇ ਭੁੱਲ ਕੇ ਵੀ ਕਪਟ ਨਾ ਕਰੀ, ਛਲ ਫਰੇਬ ਬੇਈਮਾਨੀ ਨਾ ਕਰੀ ਕਿਸੇ ਨਾਲ, ਕਿਉਂਕਿ ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਨਾ ਤੇਰੇ ਧੀਆਂ ਪੁੱਤਰਾਂ ਨੇ, ਨਾ ਤੇਰੀ ਇਸਤਰੀ ਨੇ, ਨਾ ਤੇਰੇ ਯਾਰਾਂ ਮਿੱਤਰਾਂ ਨੇ, ਨਾ ਤੇਰੇ ਸਾਕ ਸੰਬੰਧੀਆਂ ਨੇ, ਕਿਸੇ ਨੇ ਨਿਰਣਾ ਨਹੀਂ ਦੇਣਾ। ਲੇਖਾ ਤੈਨੂੰ ਹੀ ਦੇਣਾ ਪੈਣਾ ਭਾਈ। ਹੁਣ ਜੇ ਲੇਖਾ ਹੀ ਅਸੀਂ ਦੇਣਾ ਹੈ, ਹਿਸਾਬ ਕਿਤਾਬ ਅਸੀਂ ਦੇਣਾ, ਤੇ ਫਿਰ ਚੱਜ ਦਾ ਹਿਸਾਬ ਰੱਖੀਏ ਨਾ ਆਪਦਾ, ਕਿਉਂ ਬੇਈਮਾਨੀ ਛਲ ਕਰੀਏ। ਤੇ ਸਤਿਗੁਰੂ ਕਹਿੰਦੇ ਨੇ ਇਸੇ ਲਈ ਛਲ ਤੋਂ ਬਚਣ ਲਈ ਨਿੱਤਾ ਪ੍ਰਤੀ ਜਪ।
ਪੰਥ ਰਤਨ ਸੰਤ ਮਸਕੀਨ ਜੀ ਕਹਿੰਦੇ ਹੁੰਦੇ ਸਨ, ਕਹਿੰਦੇ ਜੇ ਅੰਮ੍ਰਿਤ ਵੇਲੇ ਦਿਨੇ ਬਾਦਸ਼ਾਹ ਬਣਨਾ ਚਾਹੁੰਦਾ ਨਾ, ਮਤਲਬ ਨਹੀਂ ਹੈ ਵੀ ਅਮੀਰ ਹੈ ਗਰੀਬ ਹੈ, ਪਰ ਜੇ ਮਨ ਕਰਕੇ ਬਾਦਸ਼ਾਹ ਬਣਨਾ ਚਾਹੁੰਦਾ ਨਾ, ਚੌਥੇ ਪਹਿਰ ਦਿਨ ਚੜ੍ਹਨ ਤੋਂ ਪਹਿਲਾਂ ਅੰਮ੍ਰਿਤ ਵੇਲੇ ਗੁਰੂ ਅੱਗੇ ਭਿਖਾਰੀ ਬਣਦਾ। ਦਿਨੇ ਤੈਨੂੰ ਭਿਖਾਰੀ ਨਹੀਂ ਬਣਨ ਦੇਗਾ ਗੁਰੂ, ਪਰ ਅੰਮ੍ਰਿਤ ਵੇਲੇ ਗੁਰੂ ਅੱਗੇ ਭਿਖਾਰੀ ਬਣਦਾ, ਕਿਉਂਕਿ ਜਗਤ ਭਿਖਾਰੀ ਫਿਰਦਾ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕੰਮ। ਕਦੇ ਮਨ ਕਰਕੇ ਤੇ ਸਿਮਰ ਕੇ ਦੇਖ, ਤੇਰੇ ਸੋਚਣ ਤੋਂ ਪਹਿਲਾਂ ਤੇਰੇ ਕੰਮ ਨਾ ਰਾਸ ਹੋ ਜਾਣ, ਪਰ ਮਨ ਕਰਕੇ ਜਪ। ਅਸੀਂ ਲੜਾਈ ਝਗੜਾ ਕਿੰਨਾ ਟੈਨਸ਼ਨ ਹੋ ਕੇ ਜਪਦੇ ਹਾਂ, ਕਰਦੇ ਹਾਂ। ਕਿਸੇ ਨਾਲ ਲੜਾਈ ਹੋ ਜਾਏ ਨਾ, ਕਿੰਨੀਆਂ ਪੁਰਾਣੀਆਂ ਤੋਂ ਪੁਰਾਣੀਆਂ 50-50 ਸਾਲ ਪੁਰਾਣੀਆਂ ਗੱਲਾਂ ਕੱਢ ਲੈਂਦੇ ਹਾਂ। ਕਿੱਥੋਂ? ਉਹ ਸਾਡੇ ਮਨ 'ਚ ਘਰ ਕੀਤੀਆਂ ਹੁੰਦੀਆਂ। ਉਹ ਜੇ ਪੁਰਾਣੀਆਂ ਗੱਲਾਂ ਘਰ ਕਰ ਸਕਦੀਆਂ ਨੇ, ਉਹ ਜੇ ਨਿੱਤਾ ਪ੍ਰਤੀ ਨਾਮ ਜਪੀ ਜਾਏਗਾ, ਜਪੀ ਜਾਏਗਾ, ਇੱਕ ਦਿਨ ਨਾਮ ਵੀ ਐਸਾ ਘਰ ਕਰ ਜਾਏਗਾ, ਤੇਰੇ 'ਚ ਤੇ ਰਾਮ ਵਿੱਚ ਕੋਈ ਭੇਤ ਹੀ ਨਹੀਂ ਰਹੇਗਾ। ਕਦੇ ਦੇਖ ਲੈਣਾ, ਪੜਚੋਲ ਕੇ ਦੇਖਣਾ ਗੱਲ। ਦਾਸ ਨਾਲ ਵੀ ਜਿੰਨੇ ਵਿਚਰਦੇ ਨੇ ਸਭ ਨੂੰ ਇਹੀ ਬੇਨਤੀ ਕਰਦੇ ਹੁੰਦੇ ਆ ਕਿ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਕਿਉਂਕਿ ਜੇ ਅੱਜ ਕੀਤੀ ਹੈ ਕੱਲ੍ਹ ਨੂੰ ਜ਼ਰੂਰ ਕਰੋਗੇ, ਪਰਸੋਂ ਨੂੰ ਫਿਰ ਜ਼ਰੂਰ ਕਰੋਗੇ। ਇੱਕ ਸਾਲ ਰਿਪੀਟ ਕਰ ਲਈ, ਉਹ ਮਨ ਵਿੱਚ ਘਰ ਕਰ ਜਾਏਗੀ ਗੱਲ, ਤੇ ਜਦੋਂ ਘਰ ਕਰ ਗਈ ਅਖੀਰ ਵੇਲੇ ਉਹ ਯਾਦ ਆਏਗੀ। ਫਿਰ ਇਹਦੇ ਨਾਲ ਬੈਟਰ ਨਹੀਂ ਹੈ ਵੀ ਰੋਜ਼ਾਨਾ ਰੱਬ ਦਾ ਨਾਮ ਜਪੋ, ਨਿੱਤਾ ਪ੍ਰਤੀ ਰੱਬ ਨੂੰ ਯਾਦ ਕਰੋ। ਇੱਕ ਦਿਨ ਐਸਾ ਆਏਗਾ ਜਪਦਿਆਂ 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 ਇਹ ਗੱਲ ਘਰ ਕਰ ਜਾਏਗੀ, ਪਰਮਾਤਮਾ ਸੱਚ ਹੈ। ਜਦੋਂ ਗੱਲ ਘਰ ਕਰ ਗਈ ਹੋਈ ਫਿਰ ਅਖੀਰ ਵੇਲੇ ਯਾਦ ਆਏਗੀ। ਜਿਹੜੀ ਜ਼ਿਆਦਾ ਜਿਵੇਂ ਹੁਣ ਬੱਚੇ ਆ, ਪਹਿਲਾਂ ਵਾਲੇ ਟਾਈਮ ਦੇ ਵਿੱਚ ਜਦੋਂ ਬੱਚਿਆਂ ਦੀ ਸਕੂਲ ਦੀ ਛੁੱਟੀ ਹੁੰਦੀ ਸੀ, ਉਸ ਵੇਲੇ ਬੱਚਿਆਂ ਨੂੰ ਟੇਬਲਸ ਪੜ੍ਹਾਏ ਜਾਂਦੇ ਸਨ, ਪਹਾੜੇ ਪਹਾੜੇ ਯਾਦ ਕਰਵਾਏ ਜਾਂਦੇ, ਕਿਉਂਕਿ ਬੱਚੇ ਦੀ ਇੱਕ ਟੈਨਸ਼ਨ ਹੁੰਦੀ ਸੀ ਵੀ ਮੈਂ ਘਰੇ ਜਾਣਾ, ਛੁੱਟੀ ਹੋਣ ਵਾਲੀ ਆ ਅਖੀਰਲੇ ਪੀਰੀਅਡ ਵਿੱਚ। ਤਾਂ ਬੱਚਾ ਇੰਨਾ ਧਿਆਨ ਇਕਾਗਰ ਕਰਦਾ ਸੀ ਵੀ ਛੁੱਟੀ ਹੋ ਹੀ ਜਾਣੀ ਹੈ, ਹੁਣ ਤਾਂ ਬਸ ਜਾਣਾ ਹੀ ਹੈ, ਦਵਾ ਦਵ ਪੜ੍ਹੀਏ। ਉਹ ਇੰਨਾ ਟੈਨਸ਼ਨ ਹੋ ਕੇ ਪੜ੍ਹਦਾ ਹੈ ਤੇ ਚਾਹੇ 90 ਸਾਲ ਦਾ ਬਜ਼ੁਰਗ ਹੋ ਜਾਏ, ਪਹਾੜੇ ਸਾਰੀ ਉਮਰ ਨਹੀਂ ਭੁੱਲਦਾ। ਕਿਉਂ? ਅਟੈਂਸ਼ਨ ਹੋ ਕੇ ਪੜ੍ਹੇ ਹੁੰਦੇ ਨੇ। ਪਰ ਜੇ ਕਿਧਰੇ ਰੱਬ ਦਾ ਨਾਮ ਐਵੇਂ ਪੜ੍ਹ ਲੈ ਨਾ, ਸਤਿਗੁਰਾਂ ਨੇ ਇੱਥੇ ਤੱਕ ਛੂਟ ਦਿੱਤੀ, ਉਹ 24 ਮਿੰਟ ਹੀ ਪੜ੍ਹਦਾ ਰੱਬ ਦੇ ਬੰਦਿਆ। ਜੇ 24 ਮਿੰਟ ਨਹੀਂ ਪੜ੍ਹੇ ਜਾਂਦੇ, ਦਿਹਾੜੀ 'ਚ 12 ਮਿੰਟ ਹੀ ਕੱਢ ਲੈ, ਕਿਤੇ ਮਨ ਬਿਰਤੀ ਸੁਰਤੀ ਇਕਾਗਰ ਕਰਕੇ ਜਪ ਲੈ ਇੱਕ ਵਾਰੀ ਵਾਹਿਗੁਰੂ, ਤੇਰਾ ਮਨੁੱਖਾ ਜਾਮਾ ਸਫਲਾ ਹੋ ਜਾਏਗਾ। ਮਨ ਬਿਰਤੀ ਜੋੜ, ਇਹ ਨਾ ਹੋਵੇ ਮਨ ਕਦੇ ਬਾਹਰ ਭੱਜਦਾ ਹੋਵੇ, ਹੱਥ 'ਚ ਨਰਾ ਵਾਹਿਗੁਰੂ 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 ਕਰਦਾ ਰਹੇ ਮਨ ਵਿੱਚ।
ਫਿਰ ਉਹ ਪਰਿਵਾਰ ਨਹੀਂ, ਉਹ ਪਖੰਡ ਹੈ। ਕਿਉਂਕਿ ਮਨ ਕਬੀਰ ਮਨ ਜਾਣੈ ਸਭ ਬਾਤ ਜਾਣੈ ਦੀ ਓਪਨ ਕਰੇ, ਕਾਹੇ ਕੀ ਕੁਸਲਾ ਤਾਰ ਦੇ ਕੂਏ ਪਰ। ਹੁਣ ਮੇਰੇ ਵਰਗੇ ਇੱਥੇ ਬਾਰ ਬਾਰ ਪੜ੍ਹ ਰਿਹਾ, ਬਾਣੀ ਪੜ੍ਹ ਕੇ ਦੱਸ ਰਿਹਾ, ਸੁਰਤੀ ਬਾਹਰ ਨੂੰ ਹੁੰਦੀ ਹੋਵੇ ਫਿਰ ਫਾਇਦਾ ਕੀ ਹੈ ਪੜ੍ਹੇ ਦਾ? ਇਸੇ ਲਈ ਸਤਿਗੁਰੂ ਕਹਿੰਦੇ ਨੇ ਨਿਤਾ ਪ੍ਰਤੀ ਜਪ, ਜਿਵੇਂ ਬੱਚੇ ਨੂੰ ਬਾਰ-ਬਾਰ ਸਮਝਾਇਆ ਜਾਂਦਾ ਨਾ, ਗਲਤ ਕੰਮ ਤੋਂ ਹਟਾਇਆ ਜਾਂਦਾ ਤੇ ਬੱਚਾ ਹਟ ਜਾਂਦਾ ਹੈ, ਪਰ ਨਿੱਤ ਟੋਕਣਾ ਪੈਂਦਾ ਬੱਚੇ ਨੂੰ। ਇਹ ਮਨ ਵੀ ਬੱਚਾ ਹਜੇ ਤਾਂ ਫਿਰ ਵੀ ਘੱਟ ਚੰਚਲ ਹੈ, ਮਨ ਬੱਚੇ ਨਾਲੋਂ 10 ਗੁਣਾ ਵੱਧ ਕੇ ਚੰਚਲ ਹੈ। ਕੂਟਣ ਸੋ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੁਟੈ। ਇਸੇ ਲਈ ਸਤਿਗੁਰਾਂ ਨੇ ਕਿਹਾ ਮਨ ਨੂੰ ਕੁੱਟ, ਦੁਨੀਆ ਨਾ ਕੁੱਟ। ਲੜਨਾ ਮਨ ਨਾਲ ਲੜ, ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ। ਇਸੇ ਮਨ ਨੇ ਬੰਧਨ ਪਾ ਦੇਣੇ ਤੇਰੇ ਗਲਾਂ 'ਚ, ਜੰਮਣ ਮਰਨ ਦਾ ਗੇੜ ਵੀ ਇਸੇ ਮਨ ਨੇ ਤਿਆਰ ਕਰਨਾ ਤੇਰਾ। ਫਿਰ ਇਹ ਮਨ ਨੂੰ ਹੀ ਸਮਝਾਉਣਾ, ਗੱਲ ਤਾਂ ਖਤਮ। ਮਨ ਸਮਝਾਵਣ ਕਰਨੇ ਕਛੂ ਪੜੀਏ ਗਿਆਨ ਮਨ ਜੀਤਾ ਜਗ ਸਾਰੀ। ਉਹ ਤਾਂ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਹਿ ਦਿੱਤਾ, ਕਹਿੰਦੇ ਭਾਈ ਮਨ ਜਿੱਤ ਲੈ ਸਾਰਾ ਸੰਸਾਰ ਜਿੱਤ ਲਿਆ, ਕਿਉਂਕਿ ਮਨ ਵੱਡੇ ਵੱਡੇ ਰਿਸ਼ੀ ਮੁਨੀਆਂ ਤੋਂ ਨਹੀਂ ਜਿੱਤਿਆ ਗਿਆ। ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਮਨ ਜਿੱਤਣਾ ਤਾਂ ਇੰਝ ਸਮਝ ਲਓ ਮਹਾਭਾਰਤ ਜਿੱਤਣ ਬਰਾਬਰ ਹੈ। ਮਨ ਜਿੱਤਣਾ ਛੋਟੀ ਗੱਲ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਨੇ ਨਿਤ ਜਪ, ਕਿਹਨੂੰ ਕਿਹਾ? ਨਿਤ ਜਪ ਮਨ ਮੇਰੇ। ਜਿਹਨੂੰ ਸਤਿਗੁਰੂ ਨੇ ਆਨੰਦ ਸਾਹਿਬ ਜੀ ਕਿਹਾ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਸੱਚ ਨੂੰ ਸੰਭਾਲ, ਝੂਠ ਸਾਂਭੀ ਬੈਠੇ ਅਸੀਂ ਤਾਂ। ਸੱਚ ਨਾਲ ਜੁੜਨਾ, ਝੂਠ ਨਾਲ ਜੁੜੀ ਬੈਠੇ। ਤੇ ਸਤਿਗੁਰੂ ਇਸੇ ਲਈ ਵਾਰ-ਵਾਰ ਮਨ ਨੂੰ ਸਮਝਾਉਂਦੇ ਨੇ ਕਿ ਮਨ ਮੂਰਖ ਲੋਭੀਆਂ ਨਿਤ ਲੋਭੇ ਲਗਾ ਲੋਭਾਨ। ਮੂਰਖ ਨੂੰ ਲੋਭੀ ਮਨ, ਮੂਰਖ ਵੀ ਕਹਿ ਦਿੱਤਾ ਸਤਿਗੁਰਾਂ ਨੇ, ਕਹਿੰਦੇ ਨਿੱਤ ਲੋਭ ਦੇ ਵਿੱਚ ਫਸਿਆ ਫਿਰਦਾ ਹੈ ਮਨ ਪਾਗਲ। ਮਨ ਨੂੰ ਬੌਰਾ ਵੀ ਕਿਹਾ ਹੈ, ਇਹ ਮਨ ਬੋਰਿਆ, ਬੋਰਾ ਵੀ ਕਿਹਾ ਸਤਿਗੁਰਾਂ ਨੇ ਬਾਣੀ ਵਿੱਚ, ਕਿਉਂਕਿ ਸਮਝਾਉਣਾ ਮਨ ਨੂੰ ਹੈ, ਅਸੀਂ ਸਮਝਾਉਂਦੇ ਦੁਨੀਆ ਫਿਰਦੇ ਹਾਂ, ਬਸ ਇੱਥੇ ਗਲਤੀ ਰਹਿ ਜਾਂਦੀ ਹੈ। ਸਿਆਣੇ ਵਿਦਵਾਨ ਕਹਿੰਦੇ ਨੇ ਨਾ, ਜਿਹੜਾ ਮਨੁੱਖ ਆਪਣੇ ਮੰਜੇ ਥੱਲੇ ਸੋਟਾ ਮਾਰਨ ਲੱਗ ਗਿਆ ਨਾ, ਉਹਨੂੰ ਆਪਣੀਆਂ ਖਾਮੀਆਂ ਦਿਖਣ ਲੱਗ ਜਾਣਗੀਆਂ, ਫਿਰ ਉਹਦੀ ਇੱਕ ਹੀ ਬਿਰਤੀ ਹੁੰਦੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ। ਤੇ ਜਿਹਦੀ ਇਹ ਕੰਡੀਸ਼ਨ ਬਣ ਗਈ ਉਹ ਬ੍ਰਹਮ ਗਿਆਨੀ ਬਣ ਗਿਆ। ਪਰ ਇਹ ਕੰਡੀਸ਼ਨ ਬਣਨੀ ਕਈ ਵਾਰੀ ਸਾਰੀ ਉਮਰ ਹੀ ਲੰਘ ਜਾਂਦੀ ਹੈ।
ਕਿਧਰੇ ਮੰਨ ਕੇ ਤਾਂ ਦੇਖੀਏ ਗੁਰੂ ਦੀ ਗੱਲ। ਇਸੇ ਲਈ ਸਤਿਗੁਰੂ ਕਹਿੰਦੇ ਨੇ ਫਿਰ ਨਾਮ ਜਪੇ ਨਾ ਹੋਏਗਾ ਕੀ? ਹੁਣ ਮੇਰੇ ਵਰਗਾ ਇਹ ਜ਼ਰੂਰ ਆਖਦਾ ਨਾ ਵੀ ਸਤਿਗੁਰੂ ਹੁਣ ਨਾਮ ਤਾਂ ਜਪਣਾ ਤੇਰੇ ਦਰ ਤੇ ਤਾਂ ਆ ਮਿਲੇਗਾ ਕੀ? ਸਤਿਗੁਰੂ ਕਹਿੰਦੇ ਆ ਜਾ ਦੱਸਦਾ ਕੀ ਮਿਲੇਗਾ। ਸੀਤਲ ਸ਼ਾਂਤ ਸਦਾ ਸੁਖ ਪਾਵਹਿ, ਕਿਲਵਿਖ ਜਾਹੇ ਸਭੇ ਮਨ ਤੇਰੇ। ਹੁਣ ਮਨ ਨੂੰ ਹੀ ਜਵਾਬ ਦਿੱਤਾ ਹੈ। ਮਨ ਨੇ ਸਵਾਲ ਕੀਤਾ ਨਾ ਵੀ ਮਿਲੇਗਾ ਕੀ? ਕਹਿੰਦੇ ਪਹਿਲਾਂ ਤਾਂ ਸ਼ੀਤਲਤਾ ਹੀ ਮਿਲ ਜਾਏਗੀ, ਠੰਡਕ ਮਿਲ ਜਾਏਗੀ। ਕਹਾਂਗੇ ਜੀ ਠੰਡ ਹੀ ਅੱਗੇ ਬਥੇਰੀ ਹੋ ਜਾਂਦੀ ਪੋਹ ਮਾਘ 'ਚ। ਸਤਿਗੁਰੂ ਕਹਿੰਦੇ ਨਹੀਂ, ਵਿਸ਼ੇ ਵਿਕਾਰਾਂ ਦੀ ਠੰਡ ਕਦੇ ਨਹੀਂ ਮਨ ਨੂੰ ਲੱਗਦੀ, ਤਪਸ਼ ਹੀ ਲੱਗਦੀ ਹਮੇਸ਼ਾ, ਚਾਹੇ ਏਸੀ ਵਿੱਚ ਬੈਠਾ ਤੇ ਚਾਹੇ ਪੋਹ ਮਾਘ ਦੀਆਂ ਰਾਤਾਂ ਹੋਣ। ਈਰਖਾ ਹੈ ਨਾ ਮਨ ਵਿੱਚ ਲੱਗੀ ਤੇ ਤਪਸ਼ ਲੱਗੀ ਪਈ ਹੈ ਦਿਨ ਰਾਤ, ਉਹਦੇ ਵੱਲੋਂ ਟਿਕ ਜਾਏਗਾ, ਮਨ ਸ਼ਾਂਤ ਹੋ ਜਾਏਗਾ, ਸ਼ੀਤਲ ਠੰਡਾ ਹੋ ਜਾਏਗਾ, ਸਦਾ ਸੁਖ ਪਾਵ ਹੈ। ਕਿਸੇ ਨੂੰ ਦੋ ਪੁੱਛ ਕੇ ਦੇਖ ਲੈਣਾ, ਸਾਰੇ ਕਹਿਣਗੇ ਦੁਖੀ ਆ ਜੀ, ਨਾ ਜੀ ਸਰਦਾ ਨਹੀਂ ਜੀ। ਉਹ ਕਿਉਂਕਿ ਮਨ 'ਚ ਠੰਡਾ ਹੀ ਤਾਂ ਹੋਇਆ ਨਹੀਂ, ਗੱਲ ਤਾਂ ਇੱਥੇ ਹੈ। ਅਸੀਂ ਕਿਸੇ ਕਲਾਕਾਰ ਦਾ ਬੜੀਆਂ ਪਿਆਰੀਆਂ ਤੁਕਾਂ ਨੇ, ਐਡਾ ਅਸੀਂ ਕੰਮ ਵੀ ਕੀ ਕੀਤਾ ਜਿੱਡਾ ਸਾਨੂੰ ਪਰਮਾਤਮਾ ਨੇ ਦੇ ਦਿੱਤਾ। ਕੋਈ ਚੱਜ ਦਾ ਕੰਮ ਤਾਂ ਨਹੀਂ ਅੱਜ ਤੱਕ ਜ਼ਿੰਦਗੀ 'ਚ ਕੀਤਾ, ਫਿਰ ਵੀ ਸਾਨੂੰ ਉਸ ਤੋਂ ਵੱਧ ਕੇ ਕਿਤੇ ਪਰਮਾਤਮਾ ਨੇ ਦਿੱਤਾ ਹੈ। ਜਿੰਨੇ ਦੇ ਲਾਇਕ ਦੇ ਨਹੀਂ, ਉਸ ਤੋਂ ਵੱਧ ਕੇ ਦਿੱਤਾ ਹੈ। ਤੇ ਸਤਿਗੁਰੂ ਕਹਿੰਦੇ ਨੇ ਸਦਾ ਸੁੱਖ ਪਾਵੇ, ਹਮੇਸ਼ਾ ਸੁੱਖ ਪਾਏਗਾ, ਪਰ ਨਾਮ ਜਪ। ਸਿਰਫ ਸੁੱਖ ਹੀ ਨਹੀਂ ਪਾਏਗਾ, ਮਨ ਸ਼ੀਤਲ ਹੀ ਨਹੀਂ ਹੋਏਗਾ, ਕਿਲਵਿਖ ਜਾਹੇ, ਕਰੋੜਾਂ ਜਨਮਾਂ ਦੇ ਪਾਪ ਵੀ ਧੋਤੇ ਜਾਣਗੇ। ਸਭੇ ਮਨ ਤੇਰੇ, ਮੇਰੇ ਮਨਾ ਤੇਰੇ ਸਾਰੇ ਤਰ੍ਹਾਂ ਦੇ ਪਾਪ ਧੋਤੇ ਜਾਣਗੇ, ਹਮੇਸ਼ਾ ਲਈ ਸ਼ਾਂਤੀ ਬਣ ਜਾਏਗੀ ਤੇ ਸੁਖੀ ਹੋ ਜਾਏਗਾ ਮਨ ਕਰਕੇ। ਤਨ ਕਰਕੇ ਜਿੰਨਾ ਮਰਜ਼ੀ ਕੋਹੜੀ ਹੋਇਆ ਹੋਵੇ, ਰੋਗੀ ਹੋਇਆ ਹੋਵੇ, ਮਨ ਕਰਕੇ ਕਾਬੂ ਹੋ ਜਾਏਗਾ। ਕਿਉਂਕਿ ਮਨ ਕਰਕੇ ਤਾਂ ਅੱਜ ਆਪਣੇ ਤਾਂ ਕੁਛ ਨਹੀਂ, ਅਰਬਾਂ ਖਰਬਾਂ ਪਤੀ ਵੀ ਦੁਖੀ ਨੇ ਮਨ ਕਰਕੇ। ਤਨ ਦਾ ਸੁੱਖ ਹੈ, ਲਗਜ਼ਰੀ ਗੱਡੀਆਂ ਨੇ, BMW ਵਰਗੀਆਂ ਗੱਡੀਆਂ ਨੇ, ਪਰ ਦੁਖੀ ਨੇ ਮਨ ਕਰਕੇ। ਸ਼ਾਂਤੀ ਨਹੀਂ, ਟਿਕਾਊ ਨਹੀਂ। ਟਿਕਾਈ ਤਾਂ ਮਨ ਨੂੰ ਲਿਆਉਣਾ ਸੀ। ਇਸ ਲਈ ਸਤਿਗੁਰੂ ਕਹਿੰਦੇ ਨੇ ਭਾਈ ਨਾਮ ਜਪ ਲੈ, ਨਾਮ ਤੋਂ ਇਲਾਵਾ ਕੋਈ ਸ਼ਾਂਤੀ ਦੇਣ ਵਾਲਾ ਇਲਾਜ ਹੀ ਨਹੀਂ ਹੈ। ਰਹਾਉ ਵਿਸ਼ਰਾਮ ਦੇ ਕੇ ਕਈ ਵਾਰੀ ਭਾਵ ਸਮਝਾਉਂਦੇ। ਹੁਣ ਕਈ ਵਾਰੀ ਮੇਰੇ ਵਰਗਾ ਕਹਿੰਦਾ ਜੀ ਸ਼ਾਇਦ ਨਾਟਕ ਦੇਖ ਕੇ ਸੁਖੀ ਹੋ ਜਾਵੇ। ਉਹ ਤਾਂ ਉਦੋਂ ਤੱਕ ਦਾ ਆਨੰਦ ਹੈ ਜਦ ਤੱਕ ਤੂੰ ਦੇਖ ਰਿਹਾ। ਇਹ ਵੀ ਸੰਸਾਰ ਉਦੋਂ ਤੱਕ ਹੀ ਆਨੰਦਮਈ ਦਿਖਦਾ ਜਦ ਤੱਕ ਅਸੀਂ ਦੇਖ ਰਹੇ ਹਾਂ।
ਮਰੇ ਬਾਅਦ ਕਿਹਨੇ ਦੇਖਣਾ ਹੈ? ਇਸ ਲਈ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਿਵੇਂ ਦੁਨਿਆਵੀ ਨਾਟਕ ਦੇਖਦਾ ਉਦੋਂ ਤੱਕ ਹੀ ਸੁੱਖ ਦਿੰਦਾ ਜਦ ਤੱਕ ਦੇਖ ਰਿਹਾ, ਪਰ ਜੇ ਨਾਮ ਇੱਕ ਖਿਣ ਵੀ ਜਪ ਲਿਆ ਨਾ, ਸਾਰਾ ਦਿਨ ਇੰਨਾ ਸੁੱਖ ਦੇਗਾ ਜਿੰਨਾ ਦੁਨਿਆਵੀ ਪਦਾਰਥ 36 ਤਰ੍ਹਾਂ ਦੇ ਨਹੀਂ ਸੁੱਖ ਦਿੰਦੇ। ਕਿਉਂਕਿ 36 ਤਰ੍ਹਾਂ ਦੇ ਪਦਾਰਥ ਵੀ ਗਲੇ ਤੋਂ ਥੱਲੇ ਗਏ ਤੇ ਰਸ ਖਤਮ। ਗਲੇ ਤੱਕ, ਜੀਭ ਤੱਕ ਹੀ ਰਸ ਹੈ ਨਾ ਸਾਡਾ, ਜੀਭ ਤੋਂ ਥੱਲੇ ਜਾਂਦੇ ਰਸ ਖਤਮ ਹੋ ਜਾਂਦਾ ਹਰੇਕ ਚੀਜ਼ ਦਾ। ਪਰ ਇੱਕ ਨਾਮ ਰਸ ਐਸਾ ਹੈ, ਜੀਭ ਤੋਂ ਥੱਲੇ ਜਾਏਗਾ ਤੇ ਮਨ ਨੂੰ ਸੁਖੀ ਕਰ ਦੇਗਾ, ਐਸਾ ਰਸ ਹੋਰ ਕੋਈ ਨਹੀਂ। ਇਸੇ ਲਈ ਸਤਿਗੁਰੂ ਕਹਿੰਦੇ ਨੇ, ਆਸਾ ਮਹੱਲਾ ਪੰਜਵਾਂ, ਸਦਾ ਸਦਾ ਆਤਮ ਪਰਗਾਸ। ਹਮੇਸ਼ਾ ਹਮੇਸ਼ਾ ਲਈ ਮਨ ਵਿੱਚ ਚਾਨਣ ਹੋ ਜਾਏਗਾ। ਸਾਧ ਸੰਗਤ ਹਰ ਚਰਨ ਨਿਵਾਸ। ਇਸੇ ਲਈ ਵਾਰ ਵਾਰ ਬੇਨਤੀ ਕਰਦੇ ਹਾਂ, ਸਾਧ ਸੰਗਤ ਬਿਨ ਤਰਿਓ ਨ ਕੋਈ। ਸਾਧ ਸੰਗਤ ਤੋਂ ਬਿਨਾਂ ਕੋਈ ਨਹੀਂ ਤਰ ਸਕਦਾ ਸੰਸਾਰ ਵਿੱਚ। ਵੱਡੇ ਵੱਡੇ ਮਹਾਂਬਲੀ ਸੰਤ ਮਹਾਂਪੁਰਸ਼ ਹੋਏ ਨੇ, ਬ੍ਰਹਮ ਗਿਆਨੀ ਤਤਵ ਹੋਏ ਨੇ, ਉਹਨਾਂ ਨੇ ਵੀ ਸੰਗਤ ਕੀਤੀ ਹੈ। ਛੋਹ ਸੰਗਤ ਤੋਂ ਲੱਗਦੀ ਹੈ। ਪਾਰਸ ਨੂੰ ਕੋਈ ਲੋਹਾ ਵੀ ਭਿੱਟ ਜਾਏ ਨਾ, ਤੇ ਉਹ ਲੋਹਾ ਵੀ ਹੀਰਾ ਬਣ ਜਾਂਦਾ ਹੈ, ਸੋਨਾ ਬਣ ਜਾਂਦਾ ਹੈ। ਪਰ ਪਾਰਸ ਕੋਲੇ ਲੋਹਾ ਭਿੱਟੇਗਾ ਤਾਂ ਹੀ ਜਦੋਂ ਪਾਰਸ ਦੀ ਸੰਗਤ ਕਰੇਗਾ। ਉਹ ਜਦੋਂ ਗੁਰੂ ਰੂਪੀ ਪਾਰਸ ਦੀ ਸੰਗਤ ਕਰਾਂਗੇ ਤਾਂ ਅਸੀਂ ਵੀ ਬ੍ਰਹਮ ਗਿਆਨੀ ਬਣਾਂਗੇ। ਸੰਗਤ ਤੋਂ ਬਿਨਾਂ ਮਨ ਨਹੀਂ ਵਸਦਾ, ਜਿੱਧਰ ਮਰਜ਼ੀ ਭੱਜ ਲਈਏ। ਇਸੇ ਲਈ ਸਤਿਗੁਰੂ ਕਹਿੰਦੇ ਨੇ ਹਮੇਸ਼ਾ ਲਈ ਸੁਖੀ ਹੋ ਜਾਏਗਾ ਸਾਧ ਸੰਗਤ ਹਰ ਚਰਨ ਨਿਵਾਸ। ਗੁਰੂ ਦੀ ਸੰਗਤ ਦੇ ਚਰਨਾਂ ਵਿੱਚ ਨਿਵਾਸ ਕਰ। ਨਿਵਾਸ ਦਾ ਮਤਲਬ ਦਾਸਨ ਦਾਸ ਹੋਏ ਰਹੋ। ਗੁਰੂ ਦੇ ਦਰ ਦਿਆਂ ਦਾਸਾਂ ਦਾ ਵੀ ਦਾਸ ਹੋ ਗਿਆ। ਇਹ ਨਹੀਂ ਵੀ ਗੁਰੂ ਘਰ ਆਏ ਆ ਤੇ ਘਰੇ ਤਾਂ ਕੋਈ ਮੰਨਦਾ ਨਹੀਂ, ਗੁਰੂ ਘਰ ਆ ਕੇ ਰੋਹਬ ਮਾਰ। ਇੰਨਾ ਯਾਦ ਰੱਖੀ, ਕਿਸੇ ਦਿਨ ਅੱਜ ਤੱਕ ਗੁਰੂ ਘਰ ਰੋਹਬ ਮਾਰਦਾ, ਕੱਲ੍ਹ ਨੂੰ ਤੂੰ ਪਾਣੀ ਚੁੱਕਣ ਜੋਗਾ ਵੀ ਨਹੀਂ ਰਹਿਣਾ। ਕਿਉਂਕਿ ਇਹ ਹੁੰਦੀਆਂ ਦਾਸ ਨੇ ਦੇਖੀਆਂ ਨੇ ਭਾਈ। ਇਸ ਲਈ ਬੇਨਤੀ ਕਰਦੇ ਹਾਂ ਬਾਰ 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 ਹੱਥ ਜੋੜ ਕੇ, ਕਦੇ ਇਹ ਨਾ ਸਮਝੀਏ ਵੀ ਗੁਰੂ ਘਰ ਹੈ ਤੇ ਸ਼ਾਇਦ ਅਸੀਂ ਰੋਹਬ ਮਾਰਨਾ ਨਹੀਂ। ਭਾਈ ਇੱਥੇ ਸੇਵਾ ਕਰਨ ਲਈ ਆਉਂਦੇ ਹਾਂ, ਰੋਹਬ ਮਾਰਨ ਲਈ ਨਹੀਂ। ਕਿਉਂਕਿ ਗੁਰੂ ਦੇ ਰੋਹਬ ਫਿਰ ਗੁਰੂ ਚਪੇੜ ਵੀ ਮਾਰ ਲਈ ਜਾਂਦਾ। ਜਿਵੇਂ ਮਾਂ ਬਾਪ ਦੇ ਨਾਲ ਇੱਕ ਵਾਰੀ ਲੜ ਲਏ ਨਾ, ਡਾਂਗਾ ਸੋਟੀਆਂ ਖੜਕ ਜਾਣ ਤੇ ਮਾਂ ਬਾਪ ਤੇਰੀ ਰਮਜ ਵੀ ਪਛਾਣਦਾ ਹੈ, ਤੈਨੂੰ ਕਾਬੂ ਕਰਨਾ ਵੀ ਜਾਣਦਾ ਹੈ। ਇਸ ਲਈ ਸਤਿਗੁਰੂ ਦੀ ਬਾਣੀ ਨੇ ਕਿਹਾ, ਕਹਿੰਦੇ ਭਾਈ ਇੱਥੇ ਦਾਸਾਂ ਦਾ ਦਾਸ ਹੋ ਗਿਆ, ਦੇਖ ਤੈਨੂੰ ਬਾਦਸ਼ਾਹੀਆਂ ਦਿੰਦਾ ਸੰਸਾਰ ਦੀਆਂ। ਕਹੋ ਨਾਨਕ ਜਾ ਕੇ ਪੂਰਨ ਕਰਮ। ਕਹਿੰਦੇ ਹੁਣ ਮਨੁੱਖ ਵਿਚਾਰਾ ਕਰੇ ਕੀ? ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਕਹੋ ਨਾਨਕ, ਦਾਸ ਨਾਨਕ ਕਹਿੰਦਾ ਹੈ, ਜਾ ਕੇ ਪੂਰਨ ਕਰਮ।
ਹੁਣ ਮਨੁੱਖ ਕੀ ਕਰੇ ਜਿਹਦੇ ਕਰਮ ਪੂਰੇ ਨੇ? ਇਹਨੂੰ ਨੈਗੇਟਿਵ ਨਹੀਂ ਲਿਜਾਣਾ ਜੀ, ਸਾਡੇ ਤਾਂ ਕਰਮ ਪੂਰੇ ਨਹੀਂ, ਅਸੀਂ ਕੀ ਕਰਨਾ ਗੁਰੂ ਘਰ ਜਾ ਕੇ। ਉਹ ਨਹੀਂ ਭਾਈ, ਉਦਮ ਕਰੇਂਦਿਆਂ ਜੀ ਕਮਾਉਂਦਿਆਂ ਸੁਖ ਪੁੰਜ ਧਿਆਨ ਦੇ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਉਦਮ ਤਾਂ ਕਰ, ਕਰਮ ਤਾਂ ਤਾਂ ਹੀ ਪੂਰਨ ਹੋਣਗੇ ਨਾ। ਸਤਿਗੁਰੂ ਕਹਿੰਦੇ ਨੇ ਮਨੁੱਖ ਵੀ ਕੀ ਕਰੇ, ਇਹ ਪਹਿਲਾਂ ਤਾਂ ਉਦਮ ਹੀ ਨਹੀਂ ਕਰਦਾ। ਤੇ ਜੇ ਪਹਿਲੀ ਗੱਲ ਤਾਂ ਉਦਮ ਹੀ ਕਰਨਾ ਹਰੇਕ ਦੇ ਵੱਸ ਦਾ ਨਹੀਂ ਹੈ। ਉਦਮ ਕਰਕੇ ਗੁਰੂ ਘਰ ਨੂੰ ਕਦਮ ਪੁੱਟਣਾ ਬਹੁਤ ਔਖਾ ਹੈ। ਹੁਣ ਇੰਨੇ ਜਣੇ ਸੁਣਦੇ ਨੇ katha ਵਿਚਾਰ, ਕੋਈ ਵਿਰਲਾ ਹੀ ਹੈ ਗੁਰੂ ਘਰ ਪਹੁੰਚਦਾ ਸਮੇਂ ਸਿਰ। ਕਹਿੰਦੇ ਉਦਮ ਕਰਨਾ ਹੀ ਔਖਾ ਹੈ, ਤੇ ਜਿਹਨੇ ਉਦਮ ਕਰ ਲਿਆ ਉਹਦੇ ਕਰਮ ਉਜਲੇ ਹੋ ਜਾਂਦੇ ਨੇ। ਕਹੋ ਨਾਨਕ ਜਾ ਕੇ ਪੂਰਨ ਕਰਮ, ਜਿਹਦੇ ਕਰਮ ਪੂਰੇ ਨੇ, ਸਤਿਗੁਰ ਭੇਟੇ ਪੂਰਨ ਪਾਰ ਬ੍ਰਹਮ, ਫਿਰ ਸਤਿਗੁਰੂ ਆਪ ਰਹਿਮਤ ਕਰਕੇ ਰਾਹਗੀਰ ਬਣ ਕੇ ਰਸਤਾ ਦੱਸ ਕੇ ਆਪ ਉਸ ਮਨੁੱਖ ਨੂੰ ਪਰਮਾਤਮਾ ਨਾਲ ਭੇਟ ਮਿਲਾਪ ਕਰਾ ਦਿੰਦਾ ਹੈ, ਪਰਮਾਤਮਾ ਦੇ ਨਾਲ ਇੱਕਮਿਕਤਾ ਬਖਸ਼ਿਸ਼ ਕਰ ਦਿੰਦਾ ਹੈ। ਪਰ ਕਿਹਨੂੰ? ਜਿਹਦੇ ਪੂਰੇ ਕਰਮ ਨੇ, ਭਾਵ ਜਿਹੜਾ ਉਦਮ ਕਰਦਾ ਹੈ। ਕਿਉਂਕਿ ਸਿਆਣੇ ਵੀ ਕਹਿੰਦੇ ਨੇ ਨਾ, ਉਦਮ ਕਰੇਗਾ ਤਾਂ ਪਰਮਾਤਮਾ ਦੇਗਾ, ਉਦਮ ਹੀ ਨਾ ਕਰਾਂਗੇ ਤਾਂ ਰੋਟੀ ਵੀ ਭਾਈ ਮੂੰਹ 'ਚ ਨਹੀਂ ਪੈ ਜਾਣੀ। ਉਹ ਵੀ ਤਾਂ ਉਦਮ ਕਰਨੀ ਪਏਗੀ, ਗਰਾਹੀ ਤੋੜ ਕੇ ਮੂੰਹ 'ਚ ਪਾਣੀ ਪਏਗੀ, ਇੰਝ ਥੋੜ੍ਹੀ ਨਾ ਵੀ ਆਪਣੇ ਆਪ ਹੀ ਪੈ ਜਾਏਗੀ, ਨਹੀਂ, ਉਦਮ ਕਰਨਾ ਪਏਗਾ। ਇਸ ਲਈ ਸਤਿਗੁਰੂ ਕਹਿੰਦੇ ਨੇ ਭਾਈ ਨਾਮ ਜਪ ਲੈ, ਨਾਮ 'ਚ ਸੁੱਖ ਹੈ। ਦੂਜੇ ਘਰ ਕੇ 34, ਇੱਥੇ 34 ਸ਼ਬਦ ਦੂਜੇ ਘਰ ਦੇ ਸੰਪੂਰਨ ਹੋਏ ਨੇ। ਦੂਜੇ ਸੁਰਤਾਲ ਦੀ ਗਾਇਨ ਕਰਨ ਦੀ ਤਾਕੀਦ ਸੀ, 34 ਸ਼ਬਦ ਇੱਥੇ ਸੰਪੂਰਨਤਾ ਹੀ ਹੋਈ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦੇਹੋ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੁਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਬਾਰ ਦੇਹ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ।